ਹਾਂਜੀ।
ਇਹ ਤਾਂ ਸਦਾ ਹੀ ਨੇ, ਇਹ ਵੀ ਨੀਤੀ ਹੈ ਨਾ।
ਹਾਂਜੀ।
ਬਸ ਫਿਰ ਉਹ ਨੀਤੀ ਵਰਤਦੇ ਨੇ ਇਹਨਾਂ ਨਾਲ। ਹਾਂਜੀ,
ਹਾਂਜੀ।
ਚੱਲਾਂਗੇ।
ਝਾਲਾਘੇ ਉਠ ਨਾਮ ਜਪ।
ਝਾਲਾਂਗੇ, ਝਲਾਂਗੇ ਕੀ ਹੁੰਦਾ?
ਚਾਲਾਂ ਚਾਲਾਂ
ਝੱਲੇ ਨੂੰ ਕਹਿੰਦੇ ਨੇ। ਝੱਲਾ ਹੁੰਦਾ ਮਕਰਾ।
ਆਹ ਲਫ਼ਜ਼ ਵਧੀਆ ਹੈ, ਮਕਰਾ।
ਹਾਂ,
ਜਾਂ ਉਹ ਇੱਕ ਹੋਰ ਵੀ ਮਚਲਾ ਮਚਲਾ ਮਕਰਾ, ਮਕਰਾ ਤਾਂ ਫਿਰ ਉਹ ਧੋਖੇਬਾਜ਼ ਹੋ ਗਿਆ ਨਾ ਮਗਰ।
Masle ਨਾਲੋਂ ਮਕਰਾ, ਮਚਲਾ ਪਹਿਲਾਂ ਹਾਂ।
ਉਹ ਮਕਰਾ ਉਹੀ ਹੈ, ਮਗਰ ਕਰਦਾ ਬਈ ਨਹੀਂ ਯਾਰ ਬਹੁਤ ਔਖਾ ਹੈ
ਮਗਰ ਕਹੋ ਮਚਲ
ਨਹੀਂ, ਮਚਲਾ ਤੇ ਮਕਰਾ, ਮਕਰਾ ਤਾਂ ਹੋ ਗਿਆ ਵੀ ਇੱਕ ਧੋਖਾ ਜਾਂ ਮਗਰ
ਇਹ ਤਾਂ।
ਮਕਾਰੀ ਕਰਨੀ,
ਮਕਾਰ।
ਚਲੋ
ਮਚਲਾ ਉਹੀ ਕੋਈ ਤਕੜਾ ਹੁੰਦਾ।
ਮਚਲਾ ਨਹੀਂ, ਥੋੜਾ ਜਿਹਾ ਉਹ ਹੁੰਦਾ ਥੋੜਾ ਗੁੰਮ ਸਮਝਿਆ।
ਝਾਲਾਂਗੇ
ਮਕਾਰ ਵੀ ਹੈ, ਮਕਾਰ ਵੀ ਹੈ ਵੀ ਖਾਂਦਾ ਪੀਂਦਾ ਤਾਂ ਹੁੰਦਾ ਹੀ ਹੈ, ਰਾਸ਼ਨ ਤਾਂ ਜ਼ਿਆਦਾ ਖਾਣਾ ਚਾਹੁੰਦਾ ਹੈ, ਖਾਣ ਨੂੰ ਤਾਂ ਕਰਨਾ ਕੁਝ ਨਹੀਂ ਚਾਹੁੰਦਾ, ਕਰਨਾ ਨਹੀਂ ਕੋਈ ਚਾਹੁੰਦਾ, ਖਾਣ ਨੂੰ ਵੱਧ ਮੰਗਦਾ,
ਝਾਲਾਂਗੇ ਉਠ ਨਾਮ ਜਪ। ਬਸ ਆਰਾਧ।
ਮਨ ਖੋਟਾ ਜੀ।
ਹੂੰ।
ਹਰ ਚੀਜ਼ ਵਧ ਚਾਹੀਦੀ ਹੈ ਮੈਨੂੰ।
ਹੂੰ। ਹੂੰ।
ਜਿਹੜਾ ਚੀਜ਼ ਜਿਹੜੇ ਉਹ ਮਿਲਿਆ ਸਾਰਾ ਕੁਝ ਸਰੀਰ ਨੂੰ, ਸਰੀਰ ਤੋਂ ਜਿਹੜਾ ਕੰਮ ਲੈਣਾ ਲੈਣਾ।
ਹੂੰ।
ਬਚੱਲ ਲਫ਼ਜ਼ ਮੰਮਾ ਮੂਹਰੇ ਚੱਲਦੇ ਲੱਗਿਆ ਹੋਇਆ, ਨੈਗੇਟਿਵ ਲਫ਼ਜ਼ ਬਣਿਆ ਹੋਇਆ ਬਚੱਲ,
ਚਲੋ।
ਜਿਵੇਂ ਉਹ ਫੀਟਸ ਦੀ ਹੈ। ਹੈਗੇ 25-30 ਲਫ਼ਜ਼ ਜਿਹੜੇ ਮੰਮਾ ਲਾ ਕੇ ਮੂਹਰੇ ਬਣੇ ਹੋਏ ਨੇ। ਬਚੱਲ ਵੀ ਹੁੰਦਾ ਨਾ।
ਬਚਲ ਘੋੜਾ।
ਜਿਹੜਾ ਚੱਲਣਾ ਨਹੀਂ ਚਾਹੁੰਦਾ, ਮਚਲ ਘੋੜਾ।
ਹਾਂ
ਹਾਂ, ਤੇ ਚੱਲਣਾ ਨਹੀਂ ਚਾਹੁੰਦਾ,
ਹਾਂ, ਚੱਲਣਾ ਨਹੀਂ ਚਾਹੁੰਦਾ,
ਜਿਹੜਾ ਚੱਲਣਾ ਨਹੀਂ ਚਾਹੁੰਦਾ।
ਚੱਲ ਘੋੜਾ
ਉਹ ਦੇਖਣ ਨੂੰ ਹੱਟਾ ਕੱਟਾ
ਬਹਿ ਜਾਂਦਾ।
ਚਾਹੁੰਦਾ ਨਹੀਂ ਚੱਲਣਾ, ਇਹ ਬਚੱਲ ਹੋਇਆ ਹੈ।
ਝਾਲਾਂਗੇ ਉਠ ਨਾਮ ਜਪ।
ਚੱਲ ਆ ਗਿਆ ਬਚੱਲ, ਮਚਲਾ ਮਚਲਾ ਹੋਈ ਹੈ,
ਮਤਲਬ ਹੋਈ ਹੈ। ਚੱਲਣਾ ਨਹੀਂ ਚਾਹੁੰਦਾ, ਜਿਹੜਾ ਚੱਲਣਾ ਨਹੀਂ ਚਾਹੁੰਦਾ।
ਚੱਲਣਾ ਨਹੀਂ ਚਾਹੁੰਦਾ, ਚਾਹੁੰਦਾ ਅੰਦਰੋਂ ਨਹੀਂ, ਕਹਿੰਦਾ ਔਖਾ, ਮੁੱਠੀ ਛੱਡਦਾ ਨਹੀਂ ਬਾਂਦਰ ਖਿੱਲਾਂ ਦੀ, ਕਹਿੰਦਾ ਮੈਨੂੰ ਕੁਝ ਨਹੀਂ ਫੜ ਲਿਆ।
ਹੂੰ।
ਕੁਝ ਤੈਂ ਫੜੀ ਹੈ ਕਿ ਤੈਨੂੰ ਕੁਝ ਨੇ ਫੜਿਆ? ਜਦ ਮੁੱਠੀ ਪਾਈ ਸੀ, ਜਾਂ ਮੈਂ ਨਿਊ ਕਿਲੇ 'ਚ ਵੜਿਆ ਸੀ, ਜਿਵੇਂ ਵੜਿਆ ਸੀ ਉਹ ਨਿਕਲਿਆ ਵੇ
ਹੂੰ।
ਕਿਲੇ 'ਚ ਜਾ ਕੇ ਮੁੱਠੀ ਭਰ ਲਈ।
ਹੂੰ।
ਕਿਲਾ ਛੱਡਣਾ ਨਹੀਂ ਚਾਹੁੰਦਾ, ਸਰੀਰ ਛੱਡਣਾ ਨਹੀਂ ਚਾਹੁੰਦਾ,
ਹੂੰ।
ਕਹਿੰਦਾ ਮਾਇਆ ਛੱਡਦੀ ਨਹੀਂ। ਮਾਇਆ ਦਾ ਤੂੰ ਫੜਿਆ ਹੋਇਆ, ਮਾਇਆ ਤੈਂ ਫੜੀ ਆ ਕੇ, ਬਾਹਰੋਂ ਆਇਆ ਆ ਕੇ ਮੁੱਠੀ ਭਰ ਲਈ ਮਾਇਆ ਦੀ, ਛੱਡਣਾ ਆਪ ਨਹੀਂ ਚਾਹੁੰਦਾ ਸਰੀਰ ਨੂੰ, ਕਹਿੰਦਾ ਮਾਇਆ ਨਹੀਂ ਛੁੱਟਦੀ। ਮਚਲਾ
ਮਸਲਾ
ਮਚਲਾ ਹੈ ਨਾ, ਬਸ ਇਹ ਹੈ, ਇਹ ਉਹ ਸੈਂਸ ਵਿੱਚ ਹੈ। ਉੱਠ ਨਾਮ ਜਪ, ਇਹਦਾ ਮਤਲਬ ਜਾਗਦਾ ਹੀ ਆ ਉਹ। ਇੱਕ ਜਗੰਦੇ ਇਹ ਉਹ ਹੈ
ਨਾ
ਜਾਂਦੇ ਉੱਠਣਾ।
ਜਿਹੜਾ ਜਾਗਦਾ ਵੀ ਹੈ, ਲੈਂਦਾ ਵੀ ਨਹੀਂ।
ਲੈਂਦਾ ਵੀ।
ਨਹੀਂ।
ਚੱਲ ਅੱਗੇ ਉਹ ਮਚਲਾ ਹੋਇਆ ਪਿਆ ਹੈ, ਜਾਗਦਾ ਹੀ, ਵੀ ਚੱਲ ਹੋਰ ਟਾਈਮ ਲੰਘ ਜਾਏ, ਹੋਰ ਲੰਘ ਜਾਏ, 10 ਮਿੰਟ ਰੌਲ ਤੇ ਮੈਂ ਮਗਰੋਂ ਹੀ ਚਲਾ ਜਾਵਾਂ। ਪੈਰੇ ਤੋਂ ਹੀ ਜਾਂਦਾ ਕਿੰਨਾ ਚਿਰ
ਮਗਲ ਤੇ ਜਗਾ ਦਿੰਦਾ
ਮਚਲਾ।